ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੇਸਰੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਂਦੇ ਆ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ ਜੀ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਦੇ ਤੌਰ ਤੇ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ ਜੀ। ਇੱਕ ਡੱਬੀ ਵੈੜ ਤੇ ਇੱਕ ਬਾਈ ਕੋਲ ਚੰਗਾ ਕੱਟਾ ਜੀ, ਚੰਗੇ ਸੀਮਨ ਦਾ ਦੱਸਦਾ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁੱਖ ਜੀ, ਪਿੰਡ ਮੇਸਰੀ ਸੰਧੂਆਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
ਨੜਿਨਵੇਂ ਅੱਠ ਸੌ ਅਠਾਸੀ ਸੱਠ ਨੌ ਸੌ ਦੋ।
ਠੀਕ ਹੈ ਜੀ। ਘਰ ਦੇ ਹੀ ਆ ਵੀਰੇ ਪਸ਼ੂ?
ਹਾਂਜੀ ਬਾਈ।
ਤੇ ਡੱਬੀ ਵੈੜ ਤੋਂ ਸ਼ੁਰੂ ਕਰਦੇ ਆ, ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਬਾਈ ਦੋਂਦੀ ਆ, ਚੌਕ ਦੇ ਚੱਕਦੀ ਆ ਥੋੜੇ ਥੋੜੇ।
ਸਟਾਰਟ ਹੀ ਕੀਤੇ ਆ ਜੀ।
ਹਾਂਜੀ, ਸਟਾਰਟ ਹੀ ਕੀਤਾ ਉਹ ਪੱਟ।
ਠੀਕ, ਕਿੰਨਾ ਸਮਾਂ ਲੈਂਦੀ ਹੈ ਜੀ ਹਜੇ ਡੇਟ ਮੁਤਾਬਕ?
ਇਹ ਸੱਤ ਦਿਨ ਲੈ ਜੂ ਬਾਈ। ਹਾਂ,
ਕਿੰਨਾ ਪਿਆ ਜੀ ਦੁੱਧ ਜੀ?
ਇਹ ਵੇਖੋ ਸਾਲ ਦੀ ਸਮਝਣਾ ਬਾਈ, ਜਿੰਨਾ ਕੋਈ ਪਾ ਦਊ ਉਹਨਾਂ ਦੇ ਜੂ।
ਸੇਵਾ ਦਾ। ਠੀਕ ਹੈ। ਸੀਮਨ ਕਿਹੜਾ ਲੱਗਿਆ, ਕੋਈ ਹੈਗਾ ਰਿਕਾਰਡ?
ਸੀਮਨ ਬਾਈ ਸਰਕਾਰੀ ਲੱਗਾ।
ਸਰਕਾਰੀ ਲੱਗਿਆ, ਐਵੇਂ ਕਹਿ ਦਈਏ ਚੰਗਾ ਲੱਗਿਆ।
ਹਾਂਜੀ ਹਾਂ, ਚੰਗਾ ਟੀਕਾ ਚੰਗਾ ਭਰਾਇਆ, ਊਂ ਆਪਾਂ ਕੋਲੇ ਰੱਖਿਆ ਨੀਗਾ, ਜੇ ਹੁੰਦਾ ਤਾਂ ਦੱਸ ਦੇਣਾ।
ਠੀਕ ਆ। ਤੇ ਜਿਹੜੇ ਇਹਦੇ ਧੌਣ ਤੇ ਕੀ ਹੋਇਆ ਵੀਰੇ?
ਉਹਦਾ ਬਾਈ ਧੱਫੜ ਜੇ ਆ ਮਾੜੇ ਮਾੜੇ, ਵੈਸੇ ਹੀ ਆਊ ਕੋਈ ਚੱਕਰ।
ਵੈਸੇ ਹੀ ਆ, ਵੈਸੇ ਤਾਂ ਆਰਾਮ ਆਇਆ ਵਾ ਹਨਾ, ਸੁੱਕੇ ਵੇ ਆ।
ਹਾਂ, ਸੁੱਕੇ ਵੇ ਆ ਉਹ ਤਾਂ।
ਤੋਰ ਕੇ ਦਿਖਾ ਦਿਓ ਵੀਰੇ। ਹਾਈਟ ਦਾ ਅੰਦਾਜ਼ਾ ਤੁਸੀਂ ਵੀਰੇ ਵੀਰ ਦੇ ਹਿਸਾਬ ਨਾਲ ਲਾ ਲਿਓ ਕਿ ਕਿੱਥੋਂ ਕੁ ਤੱਕਰ ਆਉਂਦੀ ਆ। ਹਜੇ ਬੱਚਾ ਹੀ ਆ, ਨਾਰਮਲ ਜੀ ਹਾਈਟ ਆ। ਬਾਕੀ ਵੀਰੇ ਹਜੇ ਕੱਦ ਅੱਠ ਕਰ ਕਰਮ ਵਾਲੀ ਨੇ ਕਰਨਾ ਜੀ। ਜੇ ਆਪਾਂ ਬਰੀਡ ਦੀ ਗੱਲ ਕਰਕੇ ਤਾਂ ਬਰੀਡ ਚੰਗੀ ਆ, ਤਿਆਰੀ ਸੋਹਣੀ ਕੀਤੀ ਆ ਬਾਈ ਦੀ। ਬਾਈ ਕਹਿੰਦਾ ਆਪਣੇ ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਹੈ ਨਹੀਂਗਾ ਜੀ। ਦੁੱਧ ਪਹਿਲੇ ਸੂਏ ਉਮੀਦ ਤਾਂ ਚੰਗੇ ਦੁੱਧ ਦੀ ਆ, ਪਰ ਦੁੱਧ ਹੁੰਦਾ ਵੀਰੇ ਸੇਵਾ ਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ, ਤੇ ਜੇ ਹੁਣ ਪੱਠੇ ਹੀ ਨਾ ਪਾਏ ਫਿਰ ਇਹਨੇ ਪਾਈਆ ਵੀ ਨਹੀਂ ਦੇਣਾ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ, ਹੱਥੀ ਚਵਾਈ ਵਾਲਾ, ਕੋੜ ਸ਼ੰਕ ਭੂਰਾ ਵੀ ਨਹੀਂ ਜੀ, ਸੋਹਣਾ ਫਿਟਨੈਸ ਵਾਲਾ ਹਵਾਨਾ।
ਬਸ ਹੋ ਜਾ।
ਪੰਜ ਚਾਰ ਦਿਨ ਹਜੇ ਲੈ ਜੂਗੇ ਜੇ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸਰਕਾਰੀ ਸੀਮਨ ਲੱਗਿਆ, ਬਾਈ ਦੱਸਦਾ ਕਿ ਆਪਣੇ ਕੋਲ ਕੋਈ ਰਿਕਾਰਡ ਨਹੀਂ, ਆਪਾਂ ਐਵੇਂ ਕਹਿ ਦਈਏ ਬਈ ਚੰਗਾ ਲੱਗਿਆ ਜਾਂ ਸੈਕਸੜ ਲੱਗਿਆ, ਉਹਦਾ ਫਾਇਦਾ ਨਹੀਂ ਕੋਈ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਵੀਰੇ?
ਹਾਂ ਹਾਂ ਬਾਈ, ਉਹ ਗਰੰਟੀ ਆਪਣੀ।
ਜਾਇਜ਼ ਜੀ ਡਿਮਾਂਡ ਇਹਦੀ ਜਿਹੜੇ ਲੈਣੇ ਆ ਉਹੀ ਦੱਸੀ ਵੀਰੇ।
ਉਹ ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲਾ, ਕੱਚੀ ਆ ਹਨਾ ਹਜੇ।
ਹਾਂਜੀ,
ਠੀਕ ਆ, ਡਿਮਾਂਡ ਇਹਦੀ ਫੋਨ ਤੇ ਹੋ ਜਾਊਗੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂ। ਜਿਹੜਾ ਬਾਈ ਆਪਣਾ ਆ ਮਾਲੀ ਆ, ਕਿੰਨੀ ਕੁ ਉਮਰ ਆ ਜੀ ਇਹਦੀ?
ਇਹ ਬਾਈ ਅੱਠਾਂ ਕੁ ਮਹੀਨਿਆਂ ਦਾ ਹਜੇ।
ਹਜੇ ਬੱਚਾ ਹੀ ਆ।
ਹਾਂ, ਬੱਚਾ ਹੀ ਆ।
ਕਿਹੜੇ ਸੀਮਨ ਦਾ ਜੀ ਇਹ?
ਇਹ ਅਭਿਮਨਿਊ ਦਾ ਬਾਈ, ਉਹ ਪਿਆ ਆਪਣੇ ਕੋਲੇ ਰਿਕਾਰਡ।
ਰਕਾ ਸਟਰੋ ਪਿਆ ਜੀ।
ਹਾਂਜੀ,
ਠੀਕ ਆ। ਮਾਂ ਦਾ ਦੁੱਧ ਬਾਈ ਕਿੰਨਾ ਕਹਿੰਦਾ ਜੀ?
ਉਹਨੇ ਪਹਿਲੇ ਸੂਏ ਬਾਈ ਬਾਰਾਂ ਕਿਲੋ ਦਿੱਤਾ।
ਬਾਰਾਂ ਕਿਲੋ ਚੋਇਆ ਵਾ ਆਪਣਾ।
ਹਾਂਜੀ ਹਾਂਜੀ,
ਠੀਕ ਆ। ਤੋਰ ਦੀ ਵੀਰੇ ਨੂੰ ਵੀ ਥੋੜਾ ਜਿਹਾ, ਬਾਕੀ ਚੰਗਾ ਜੇ ਕੋਈ ਮਾਲੀ ਰੱਖਣ ਦਾ ਸ਼ੌਕੀਨ ਹੋਵੇ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਚੰਗੇ ਸੀਮਨ ਦਾ ਮਾਲੀ ਥੋੜਾ ਜਿਹਾ ਮੁਸ਼ਕਲ ਨਾਲ ਮਿਲਦਾ।
ਅੱਠ ਕੁ ਮਹੀਨੇ ਉਮਰ ਆ, ਛੋਟੀ ਉਮਰ ਹੀ ਆ, ਹਜੇ ਸਾਂਭਣ ਵਾਲੀ ਚੀਜ਼ ਆ। ਸਾਂਭਣਾ ਵੀਰੇ ਤੁਹਾਨੂੰ ਪੈਣਾਗਾ। ਇਹ ਤਾਂ ਬਾਈ ਕਹਿੰਦਾ ਚੰਗਾ ਸੀਮਨ ਭਰਾਇਆ ਸੀ ਤੇ ਬੱਚਾ ਮੇਲ ਆ ਗਿਆ, ਤਾਂ ਕਰਕੇ ਆਪਾਂ ਰੱਖ ਲਿਆ। ਵੈਸੇ ਜੇ ਕੱਟੀ ਦੇ ਜਾਂਦੀ ਤਾਂ ਬਾਹਲੀ ਵਧੀਆ ਗੱਲ ਸੀ। ਇਹ ਵੀ ਚੰਗਾ ਮਾਲੀ ਹੈ ਜੀ, ਸਾਂਭ ਗੌਰ ਨਾਲ ਬਣ ਜੂਗਾ, ਸੋਹਣਾ ਮੁਰਾ ਚ ਪੈਂਦਾ। ਤੇ ਇਹਦੀ ਡਿਮਾਂਡ ਵੀਰੇ ਜਾਇਜ਼ ਜੀ?
ਇਹਦਾ ਬਾਈ ਗਿਆਰਾਂ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ ਜੀ?
ਹਾਂਜੀ, ਹੋ ਜੂ।
ਠੀਕ ਆ।
ਜੇ
ਇਹਦੀ ਡਿਮਾਂਡ ਆ ਬਾਈ ਕਹਿੰਦਾ ਗਿਆਰਾਂ ਹਜ਼ਾਰ ਰੁਪਏ, ਵਿੱਚੋਂ ਥੋੜਾ ਘਣਾ ਮਾਨਤਾਨ ਹੋ ਜਾਊਗਾ। ਬਾਕੀ ਨਗ ਦੋਨੇ ਹੀ ਚੰਗੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।